ਪੁਲਿਸ ਜ਼ਿਲ੍ਹਾ ਬਟਾਲਾ ਦੇ ਅੰਦਰ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਖਜੂਰੀ ਗੇਟ ਬਟਾਲਾ ਵਿਖੇ ਇੱਕ ਵੀਡੀਓ ਗੇਮ ਦੀ ਦੁਕਾਨ ਦੇ ਵਿੱਚ ਚੋਰ ਤੜਕਸਾਰ ਸਵੇਰੇ 3:30 ਵਜੇ ਸ਼ੀਸ਼ਾ ਤੋੜ ਕੇ ਅੰਦਰ ਦਾਖਲ ਹੋਏ। ਦੁਕਾਨਦਾਰ ਜੈਪਾਲ ਨੇ ਦੱਸਿਆ ਕਿ ਉਹਨਾਂ ਦਾ ਘਰ ਵੀ ਉਹਨਾਂ ਦੀ ਦੁਕਾਨ ਦੇ ਨਾਲ ਹੀ ਹੈ। ਰਾਤ 3:30 3:45 ਵਜੇ ਦੇ ਕਰੀਬ ਦੁਕਾਨਾਂ ਦੇ ਵਿੱਚੋਂ ਆਵਾਜ਼ਾਂ ਆਉਣ ਤੋਂ ਬਾਅਦ ਉਹਨਾਂ ਨੇ ਸੀਸੀਟੀਵੀ ਕੈਮਰੇ ਦੀ ਸਕਰੀਨ ਚਲਾ ਕੇ ਵੇਖੀ ਤਾਂ ਇੱਕ ਵਿਅਕਤੀ ਦੁਕਾਨ ਦੇ ਅੰਦਰ ਵੜਿਆ ਹੋਇਆ ਦਿਖਿਆ ਤੇ ਜਿਸਨੇ ਕਿ ਇੱਕ ਕੈਮਰਾ ਵੀ ਤੋੜ ਦਿੱਤਾ ਸੀ। ਉਸਨੇ ਕਿ ਜਦੋਂ ਰੌਲਾ ਪਾਇਆ ਤਾਂ ਚੋਰ ਫਰਾਰ ਹੋ ਗਿਆ। ਸੋ ਚੋਰ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ, ਪਰ ਭੀੜਭਾੜ ਵਾਲੇ ਰਿਹਾਇਸ਼ੀ ਇਲਾਕੇ ਦੇ ਵਿੱਚ ਅਜਿਹੀ ਘਟਨਾ ਨੂੰ ਚੋਰਾਂ ਵੱਲੋਂ ਅੰਜਾਮ ਦੇਣ ਦੀ ਕੋਸ਼ਿਸ਼ ਕਰਨਾ ਬਹੁਤ ਹੀ ਮੰਦਭਾਗਾ ਤੇ ਪੁਲਿਸ ਪ੍ਰਸ਼ਾਸਨ ਦੇ ਪ੍ਰਬੰਧਾਂ ਤੇ ਵੀ ਵੱਡੇ ਸਵਾਲ ਖੜੇ ਕਰਦਾ ਹੈ।
ਜੈਪਾਲ ਤ੍ਰੇਹਨ ਜੀ, ਮੈਂ ਖਜੂਰੀ ਗੇਟ ਬਟਾਲਾ, ਮੇਰੇ ਮਤਲਬ ਪਹਿਲੀ ਮੰਜ਼ਿਲ ਦੇ ਉੱਪਰ ਗੇਮਾਂ ਦੀ ਦੁਕਾਨ ਹੈ, ਗੇਮ ਸ਼ਾਪ ਹੈ, ਬੱਚੇ ਆਣ ਕੇ ਗੇਮਾਂ ਖੇਡਦੇ ਆ ਔਰ ਮੇਰੀ ਅੱਗੇ ਦੁਕਾਨ, ਪਿੱਛੇ ਨਾਲ ਹੀ ਮਤਲਬ ਘਰ ਆ ਮੇਰਾ। ਇੱਥੇ ਕੀ ਅੱਜ ਸਵੇਰੇ ਕੋਈ 3:30 3:45 ਵਜੇ ਦੇ ਕਰੀਬ ਮੈਨੂੰ ਦੁਕਾਨ ਵਿੱਚੋਂ ਥੋੜੀ ਬਹੁਤ ਆਵਾਜ਼ ਆਈ ਤਾਂ ਮੇਰੀ ਮਿਸਿਜ਼ ਨੇ ਉੱਚੀ ਉੱਚੀ ਰੌਲਾ ਪਾ ਦਿੱਤਾ ਕਿ ਦੁਕਾਨ ਵਿੱਚ ਕੋਈ ਹੈ। ਤੇ ਅਸੀਂ ਕੈਮਰਾ ਤੇ ਔਨ ਰੱਖਦੇ ਹਾਂ ਪਰ ਟੀਵੀ ਰਾਤ ਨੂੰ ਬੰਦ ਕਰ ਦਈਦਾ। ਉਹਨੇ ਟੀਵੀ ਔਨ ਕਰਕੇ ਦੇਖਿਆ ਵਿੱਚ ਕੋਈ ਆਦਮੀ ਚੱਲ ਰਿਹਾ ਸੀ। ਅਸੀਂ ਭੱਜ ਕੇ ਚਾਬੀ ਲੈ ਕੇ ਆਏ ਆ, ਇੰਨੇ ਚਿਰ ਨੂੰ ਭੱਜ ਗਿਆ। ਲੇਕਿਨ ਅਗਰ ਸਾਨੂੰ ਨਹੀਂ ਪਤਾ ਚੱਲਦਾ ਤੇ ਬੜਾ ਨੁਕਸਾਨ ਹੋ ਸਕਦਾ ਸੀ ਸਾਡਾ। ਦੁਕਾਨ ਦੇ ਵਿੱਚ ਇੱਕੋ ਵਿਅਕਤੀ ਆਇਆ, ਬਾਹਰ ਕੈਮਰਾ ਨਹੀਂ ਲੱਗਾ ਹੋਇਆ ਬਾਲਕੋਨੀ ਵਿੱਚ। ਹੁਣ ਬਾਹਰ ਕਿੰਨੇ ਜਾਣੇ ਸੀ ਇਹਦੇ ਬਾਰੇ ਨਹੀਂ ਪਤਾ ਲੱਗਾ ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਭੱਜ ਚੁੱਕੇ। ਉਹਨਾਂ ਕੈਮਰਾ ਤੋੜਿਆ ਜੀ, ਕੈਮਰਾ ਤੋੜਨ ਦੀ ਬਿਲਕੁਲ ਬਕਾਇਦਾ ਵੀਡੀਓ ਆਈ। ਉਹਨੇ ਇੱਕ ਕੈਮਰਾ ਤੋੜ ਦਿੱਤਾ ਔਰ ਦੂਸਰੇ ਕੈਮਰੇ ਨੂੰ ਤੋੜਨ ਜਾ ਰਿਹਾ ਸੀ ਜਦੋਂ ਸਾਡੀ ਜਾਗ ਖੁੱਲ ਗਈ। ਸਾਡਾ ਜੀ ਦੁਕਾਨ ਦੇ ਸੜਕ ਵਾਲੀ ਸਾਈਡ ਦੇ ਉੱਪਰ ਨਾ ਇੱਕ ਦਰਵਾਜ਼ਾ ਲੱਗਾ ਹੋਇਆ, ਉਹਨੂੰ ਸ਼ੀਸ਼ਾ ਲੱਗਾ। ਉਹ ਕਿਸੇ ਨੂੰ ਪਤਾ ਨਹੀਂ ਚੱਲਦਾ ਕਿਉਂਕਿ ਉਹਦੇ ਉੱਪਰ ਬੈਨਰ ਲਗਾਇਆ ਹੋਇਆ, ਪਤਾ ਨਹੀਂ ਚੱਲਦਾ ਸ਼ੀਸ਼ੇ ਦਾ ਕੋਈ ਵੀ। ਇਹ ਕੋਈ ਜਾਣਕਾਰ ਹੋਏਗਾ ਜਿਹਨੂੰ ਪਹਿਲਾਂ ਪਤਾ ਹੋਏਗਾ। ਇਧਰੋਂ ਆਇਆ, ਉਹਨੇ ਪਹਿਲਾਂ ਸ਼ੀਸ਼ਾ ਤੋੜਿਆ, ਸ਼ੀਸ਼ਾ ਤੋੜ ਕੇ ਵਿੱਚੋਂ ਦੀ ਅੰਦਰ ਆਇਆ। ਅੰਦਰ ਆਉਣ ਤੋਂ ਜਿਵੇਂ ਪਤਾ ਸੀ ਵੀ ਕਿਹੜੀ ਜਗ੍ਹਾ ਉੱਪਰ ਕੈਮਰਾ ਲੱਗਾ, ਉਹਨੇ ਸਿੱਧਾ ਆਪਣਾ ਕੈਮਰੇ ਨੂੰ ਹੱਥ ਪਾਇਆ, ਉਹਨੂੰ ਫੜ ਕੇ ਖਿੱਚਿਆ, ਕੈਮਰਾ ਤੋੜ ਦਿੱਤਾ। ਉਸ ਤੋਂ ਬਾਅਦ ਜਦੋਂ ਦੂਸਰੇ ਕੈਮਰੇ ਵੱਲ ਜਾ ਰਿਹਾ ਤਾਂ ਉਦੋਂ ਸਾਨੂੰ ਉਹਦੀ ਆਵਾਜ਼ ਆਈ ਤੇ ਅਸੀਂ ਰੌਲਾ ਪਾ ਦਿੱਤਾ ਮੇਰੀ ਮਿਸਿਜ਼ ਨੇ ਤੇ ਉਹਨੂੰ ਆਵਾਜ਼ ਸੁਣ ਕੇ ਭੱਜ ਗਿਆ। ਉਹਦੇ ਕੋਲ ਲੋਹੇ ਦਾ ਇੱਕ ਸਰੀਆ ਸੀ ਜੀ, ਇਹ ਛੱਡ ਗਿਆ ਇੱਥੇ। ਇੱਕ ਨਾਲ ਚਾਕੂ ਲੈ ਕੇ ਆਇਆ ਸੀ ਛੋਟਾ ਜਿਹਾ, ਜਿਵੇਂ ਘਰ 'ਚ ਰਸੋਈ ਵਿੱਚ ਵਰਤਣ ਵਾਲਾ। ਉਹ ਚਾਕੂ ਵੀ ਤੇ ਸਰੀਆ ਉਹਦੇ ਕੋਲ ਡਿੱਗ ਪਿਆ, ਆਪਣੇ ਜਾਣੇ ਬਾਕੀ ਆਪਣੇ ਪੈਰ ਤੇ ਸੱਟ ਵੀ ਲਵਾਈ ਆ, ਸ਼ੀਸ਼ੇ ਉੱਪਰ ਪੈਰ ਆਇਆ ਤੇ ਪੈਰ ਕੱਟਿਆ ਗਿਆ ਉਹਦਾ। ਕੈਮਰੇ ਵਿੱਚ ਉਹਦਾ ਹੁਲੀਆ ਇੱਕ ਸਾਈਡ ਤੋਂ ਨਜ਼ਰ ਆ ਰਿਹਾ, ਅਗਰ ਧਿਆਨ ਨਾਲ ਦੇਖਿਆ ਜਾਏ ਤਾਂ ਕੋਈ ਜਾਣ ਪਛਾਣ ਵਾਲਾ ਹੋਏ ਤਾਂ ਉਹਨੂੰ ਪਹਿਚਾਣ ਸਕਦਾ। ਅਸੀਂ ਕੰਪਲੇਂਟ ਕੀਤੀ ਪੁਲਿਸ ਥਾਣੇ, ਬਾਕੀ ਉਹਨਾਂ ਕਿਹਾ ਸੀ ਵੀ ਘਰੇ ਆ ਜਾਓ, ਆ ਕੇ ਮਤਲਬ ਕੰਪਲੇਂਟ ਦੇ ਕੇ ਜਾਓ। ਫੋਨ ਕਰ ਦਿੱਤਾ ਤੇ ਵੀਡੀਓ ਵਗੈਰਾ ਬਣਾ ਕੇ ਉਹਨੂੰ ਭੇਜ ਦਿੱਤੀ। ਉਹ ਕਹਿੰਦੇ ਕੋਈ ਨਹੀਂ, ਸ਼ਾਮ ਨੂੰ ਕੰਪਲੇਂਟ ਕਰ ਦਿੰਦੇ। ਮੈਂ ਜ਼ਿਆਦਾਤਰ ਘਰ ਵਿੱਚ ਨਹੀਂ ਹੁੰਦਾ, ਬਹੁਤ ਘੱਟ। ਰਾਤ ਨੂੰ ਮੇਰਾ ਜ਼ਿਆਦਾ ਕੰਮ ਬਾਹਰ ਦਾ ਹੁੰਦਾ। ਅੱਜ ਕੁਦਰਤੀ ਮੈਂ ਘਰ ਸੀ ਤੇ ਆਵਾਜ਼ ਸੁਣ ਕੇ ਮੈਂ ਆਪ ਆਇਆ ਕਿਉਂਕਿ ਘਰ ਬੱਚੇ, ਅਗਰ ਛੋਟੇ ਬੱਚੇ ਨੇ, ਉਹ ਹੁਣ ਵੀ ਡਰੇ ਹੋਏ ਨੇ ਵਿਚਾਰੇ, ਤੇ ਜੇ ਇਕੱਲੇ ਬੱਚੇ ਹੁੰਦੇ ਤੇ ਡਰ ਦਾ ਮਾਹੌਲ ਬਣ ਜਾਂਦਾ, ਹੁਣ ਵੀ ਬਣਿਆ ਹੋਇਆ। ਪਰ ਮੇਰਾ ਮਤਲਬ ਇਹਨਾਂ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਨੇ ਕਿ ਜਿਹੜੇ ਸਵੇਰੇ 4 ਵਜੇ, ਉਦੋਂ ਤੇ ਚਹਿਲ ਪਹਿਲ ਵੀ ਹੋ ਜਾਂਦੀ ਸ਼ਹਿਰ ਦੇ ਵਿੱਚ, ਤੇ ਸ਼ਰੇਆਮ ਆ ਕੇ ਦੁਕਾਨ ਦੇ ਉੱਪਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਹਦੇ ਨਾਲ ਸਾਡੇ ਪਰਿਵਾਰ ਵਿੱਚ ਬਹੁਤ ਡਰ ਦਾ ਹੈ ਨਾ, ਕੋਈ ਮਤਲਬ ਸੱਟ ਵੀ ਲਗਾ ਸਕਦੇ ਸੀ ਜਾਂ ਨਹੀਂ ਵੀ ਮਤਲਬ ਸਮਾਨ ਤੇ ਜਾ ਹੀ ਸਕਦਾ ਸੀ। ਮੇਰਾ ਲੱਖਾਂ ਰੁਪਏ ਦਾ ਨੁਕਸਾਨ ਤਾਂ ਚੋਰੀ ਹੁੰਦਾ। ਉਹਨਾਂ ਪਰ ਪ੍ਰਸ਼ਾਸਨ ਨੂੰ ਕਿ ਜੇ